ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ। abohar ਦੇ ਪਿੰਡ ਮਲੂਕਪੁਰ ਵਿੱਚ ਕੱਲ ਪੱਚੀ ਅਪ੍ਰੈਲ ਨੂੰ ਟੁੱਟੀ ਮਲੂਕ ਪੁਰ ਮਾਈਨਰ ਨੂੰ ਦਿਨ ਰਾਤ ਇੱਕ ਕਰਕੇ ਨਹਿਰੀ ਮਹਿਕਮੇ ਨੇ ਛੱਬੀ ਅਪ੍ਰੈਲ ਦੀ ਸ਼ਾਮ ਨੂੰ ਬੰਨ੍ਹ ਦਿੱਤਾ ਅਤੇ ਰਾਤ ਨੂੰ ਨਹਿਰ ਵਿੱਚ ਪਾਣੀ ਵੀ ਛੱਡ ਦਿੱਤਾ ਗਿਆ ਹੈ। ਸਾਡੀ ਟੀਮ ਨਾਲ ਗੱਲਬਾਤ ਕਰਦੇ ਹੋਏ ਨਹਿਰੀ ਮਹਿਕਮੇ ਦੇ ਐਕਸੀਅਨ ਸੁਖਜੀਤ ਸਿੰਘ ਅਤੇ ਐਸਡੀਓ ਜਸਵਿੰਦਰ ਸਿੰਘ ਵਿਰਕ ਨੇ ਦੱਸਿਆ ਕਿ ਚੌਵੀ ਘੰਟੇ ਵਿੱਚ ਹੀ ਨਹਿਰ ਨੂੰ ਬੰਨ੍ਹ ਦਿੱਤਾ ਗਿਆ ਹੈ ਤੇ ਪਾਣੀ ਵੀ ਛੱਡ ਦਿੱਤਾ ਗਿਆ ਹੈ ਤਾਂ ਜੋ ਕਿੰਨੂ ਅਤੇ ਹੋਰ ਫਸਲਾਂ ਪਾਣੀ ਦੀ ਕਮੀ ਨਾਲ ਪ੍ਰਭਾਵਿਤ ਨਾ ਹੋਣ। ਉਹਨਾਂ ਨੇ ਕਿਹਾ ਕਿ ਸ਼ਾਮ ਸੱਤ ਵਜੇ ਤੱਕ ਨਹਿਰ ਨੂੰ ਬੰਨ੍ਹ ਦਿੱਤਾ ਗਿਆ ਸੀ ਅਤੇ ਰਾਤ ਨੂੰ ਪਾਣੀ ਪੂਰਾ ਹੋ ਜਾਏਗਾ ਤੇ ਕਿਸਾਨ ਆਪਣੀ ਵਾਰੀ ਲੈ ਸਕਣਗੇ।
ਇਹ ਕੱਲ੍ਹ ਆਪਾਂ ਪਾਣੀ ਬੰਦ ਕੀਤਾ ਸੀ, ਅੱਜ ਸਵੇਰੇ ਕੰਮ ਸ਼ੁਰੂ ਹੋ ਗਿਆ ਸੀ। ਕੰਮ ਹੈ ਹੁਣ ਸ਼ਾਮ ਨੂੰ ਸੱਤ ਵਜੇ ਮੁਕੰਮਲ ਹੋ ਗਿਆ ਤੇ ਹੁਣ ਪਾਣੀ ਇਹਦੇ 'ਚ ਛੱਡ ਦਿੱਤਾ ਗਿਆ ਤੇ ਕੱਲ੍ਹ ਸ਼ਾਮ ਤੱਕ ਟੇਲਾਂ ਤੇ ਪਾਣੀ ਹੈ ਜਿਹੜਾ ਸਵੇਰ ਤੋਂ ਹੀ ਸ਼ੁਰੂ ਹੋ ਜਾਊਗਾ, ਪਰ ਸ਼ਾਮ ਤੱਕ ਇਹ ਪੂਰਾ ਹੋ ਜਾਊਗਾ ਟੇਲਾਂ ਤੇ ਪਾਣੀ।
ਚੌਵੀ ਘੰਟਿਆਂ ਦੇ ਅੰਦਰ ਅੰਦਰ ਸਾਰੀ ਨਹਿਰ ਬੰਨ੍ਹ ਕੇ ਕੰਪਲੀਟ ਕਰਤੀ ਹੈ ਤੇ ਸਵੇਰੇ ਸਾਰੇ ਜਿਹੜੇ ਕਿਸਾਨ ਹੈ ਉਹ ਆਪਦੀਆਂ ਵਾਰੀਆਂ ਸੰਭਾਲ ਲੈਣ, ਸਵੇਰ ਤੱਕ, ਦੁਪਹਿਰ ਤੱਕ ਟੇਲਾਂ ਤੇ ਪਾਣੀ। ਹਾਂਜੀ, ਮਹਿਕਮੇ ਨੇ ਬੜੀ ਮਿਹਨਤ ਕਰੀ ਹੈ। ਜਿਹੜੀ ਇਹ ਨਹਿਰ ਦਾ ਇੱਕ ਦਿਨ ਦੇ ਵਿੱਚ ਜਿਹੜਾ ਇਸ ਟਾਈਮ ਬਾਗਾਂ ਨੂੰ ਤੇ ਜੋ ਨਰਮੇ ਦੀ ਬਿਜਾਈ ਹੋ ਰਹੀ ਹੈ, ਉਹਦੇ ਲਈ ਪਾਣੀ ਦੀ ਜ਼ਰੂਰਤ ਸੀਗੀ, ਕਿਸਾਨਾਂ ਦੀ ਬਹੁਤ ਜ਼ਿਆਦਾ ਭਾਰੀ ਮੰਗ ਸੀਗੀ। ਇੱਕ ਦਿਨ ਦੇ ਵਿੱਚ ਨਹਿਰ ਦਾ ਕੰਮ ਕੰਪਲੀਟ ਹੋ ਗਿਆ ਤੇ ਇਹ ਕਿਸਾਨਾਂ ਵਾਸਤੇ ਵੀ ਬਹੁਤ ਵਧੀਆ ਖਬਰ ਹੈ ਤੇ ਮਹਿਕਮੇ ਦਾ ਬਹੁਤ ਸੋਹਣਾ ਉਪਰਾਲਾ ਹੈ। ਬਹੁਤ ਬਹੁਤ ਸ਼ੁਕਰੀਆ।